ਬਹਾਦਰ ਦੇ ਘਰ ਵਾਲੀ ਫਿਰ ਇੱਧਰ ਆ ਗਈ ਸੀ, ਆਈ ਸੀ ਨਾ ਇੱਥੇ ਪਰੌਂਚੀ ਤੇ ਉਹ ਨਾਲ ਹੀ ਫਿਰ ਆ ਗਈ। ਤੇ ਤੁਸੀਂ ਹੁਣ ਕਿੱਥੇ ਬੈਠੇ ਹੋ?
ਅਸੀਂ ਹੁਣ ਉੱਚੀ ਬਸੀ ਸੀ।
ਉੱਚੀ ਬਸੀ, ਉੱਚੀ ਬਸੀ ਨਾਂਗਰਿਆਂ ਦੇ ਘਰ ਵਾਹਵਾ ਨੇ।
ਆਹੋ।
ਤੁਹਾਡਾ ਤੁਹਾਡਾ ਪਿੰਡ ਹੀ ਬੈਠਾ ਸਾਰਾ
ਕਿੰਨੇ ਕੁ ਨੇ ਭਲਾ?
ਹੈ ਨੇ।
ਇਹ ਇਹ ਕਿਹੜਾ ਪਿ- ਪਿਤਾ
ਨਾਗਰਿਆਂ।
ਅੱਠ ਅੱਠ
ਦਾ ਨਾਂ ਕੀ ਤੁਹਾਡਾ?
ਹੈ।
ਤੁਹਾਡੇ ਪਿਤਾ ਦਾ ਨਾਂ ਕੀ ਸੀ?
ਸੰਤ ਸਿੰਘ।
ਸੰਤ ਸਿੰਘ, ਹਾਂਜੀ, ਠੀਕ ਹੈ ਜੀ, ਜਾਣਨਾ ਮੈਂ।
ਜਾਣਦੇ ਹੋ?
ਹਾਂਜੀ, ਉਹ ਸਾਡੇ ਨਾਨੇ ਵਰਗਾ ਹੀ ਸਨ, ਉਹਨਾਂ ਦੀ ਉਮਰ ਦੇ, ਉਹ ਉਸੇ ਹੀ ਪੀੜ੍ਹੀ ਦੇ।
ਆਹੋ।
ਨਾਨਾ ਇੱਕ ਸਾਡਾ ਹੁੰਦਾ ਸੀ, ਮੈਨੂੰ ਉਹਦਾ ਚੇਤਾ ਹੀ ਭੁੱਲ ਗਿਆ ਨਾਂ ਦਾ। ਉਹ ਖੂਹ ਤੇ ਬੇਰੀ ਸੀ, ਬੇਰੀ ਦੇ ਉਹਨੇ ਜਦੋਂ ਉਹਨਾਂ ਪੱਕਣਾ ਬੇਰਾਂ ਨਾਲ ਚਾਦਰ ਫੜ ਕੇ ਉਹਨਾਂ ਨੇ ਝਾੜ ਲੈਣੇ, ਬੜੇ ਮਿੱਠੇ ਬੇਰ ਸਨ। ਤੇ
ਤਾਂ ਬੇਰੀਆਂ ਦੇ ਬੇਰ ਮਿੱਠੇ ਬੜੇ ਹੁੰਦੇ ਸੀ।
ਬੜੇ ਮਿੱਠੇ ਸਨ ਬੇਰ ਹੁੰਦੇ ਹਨ। ਹਾਂਜੀ ਹਾਂਜੀ, ਠੀਕ ਹੈ ਭਾਈ ਸੰਤ ਸਿੰਘ। ਤੇ ਹੁਣ ਹੁਣ ਦਸੂਹੇ ਯਾਰ ਰਿਹਾਇਸ਼ ਤੁਹਾਡੀ ਦਸੂਹੇ ਆ?
ਆਹੋ।
ਚਲੋ ਚੰਗਾ ਬਹੁਤ ਵਧੀਆ।
ਹੋਰ ਕੋ ਪੁੱਛੋ ਪੁਰਾਣੀ ਗੱਲ ਕੋਈ ਯਾਦ ਹੈ?
ਹੋਰ ਯਾਰ ਭਾਜੀ ਏਦਾਂ ਹੁਣ ਗੱਲਾਂ ਵੀ ਭੁੱਲ ਜਾਂਦੀਆਂ ਹੈਂ।
ਖੂਹਾਂ ਦੀ ਪੁੱਛੋ, ਖੂਹ ਕਿਹੜੇ ਕਿਹੜੇ ਸੀ?
ਹੈਂ ਜੀ?
ਖੂਹ।
ਕਿਹੜਾ ਖੂਹ ਸੀ ਭਲਾ?
ਦਰਬੂਜੀ ਵਾਲਾ।
ਦਰਬੂਜੀ ਵਾਲਾ। ਤੇ ਰਾਹ 'ਚ ਜਿਹੜਾ ਆਉਂਦਾ ਸੀ ਉਹ ਕਿਹੜਾ ਸੀ?
ਉਹ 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 ਵੀ ਦਰਬੂਜੀ ਵਾਲੇ, ਉਹ ਸਾਡਾ ਸੀ ਨਾ।
ਹਾਂਜੀ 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 ਸਨ।
ਅੱਗੇ ਫਿਰ ਪਹਿਲੋਂ ਉਹ ਸਾਰਾ ਸਾਂਝਾ ਹੀ ਹੁੰਦਾ ਸੀ।
ਹਾਂ। ਆਹੋ, ਉਹ ਫਿਰ ਬਣਾ ਆਹੋ ਬਣਾਤਾ।
ਇੱਧਰ ਵ- ਵੱਖਰਾ ਬਣਾ ਕੇ ਦੋ ਪੈਲੀਆਂ।
ਹਾਂ, ਮੁਸਲਮਾਨ ਸਨ ਬਹੁਤ ਨਾਂਗਰੇ।
ਹਾਂਜੀ। ਹਾਂ, ਮੈਂ ਉਹ ਸੱਕਾ ਹੀ ਸੀ।
ਉਹ ਤੁਹਾ ਉਹ ਤੁਹਾਡੇ ਵਿੱਚੋਂ ਹੀ ਨਿਕਲ ਕੇ ਇਹ ਮੁਸਲਮਾਨ ਹੋ ਗਏ ਸਨ।
ਹਾਂ।
ਸਾਰਾ ਖੂਹ ਉਹ ਨਾਂਗਰਿਆਂ ਦਾ ਹੀ ਸੀ।
ਇੱਕੋ ਹਵੇਲੀ ਸੀ।
ਹਾਂ ਹਾਂਜੀ।
ਇੱਧਰ ਉਹ ਮੁਸਲਮਾਨਾਂ ਦੀ ਸੀ, ਇਸ ਪਾਸੇ ਤੁਹਾਡੀ ਸੀ, ਤੇ ਇੱਧਰਲੇ ਪਾਸੇ ਮੇਰਾ ਤਾਇਆ ਲੱਗਦਾ ਸੀ, ਉਹਦੀ ਸੀ, ਇੱਕ ਨਾਲ ਮੁਸਲਮਾਨ ਦੀ ਸੀ।
ਹਾਂ। ਹਾਂਜੀ ਹਾਂਜੀ, ਬਸ ਬਸ। ਹਾਂ ਹਾਂ ਹਾਂਜੀ।
ਤੇ ਗ- ਗੱਭੇ ਬਹੁਤ ਜਗ੍ਹਾ ਖੁੱਲ੍ਹੀ ਹੁੰਦੀ ਵਿੱਚ ਵਿੱਚ ਖੂਹ ਸੀ।
ਹਾਂ, ਨਾਲ ਨਾਲ ਹੀ ਬਣਾਏ ਹੁੰਦੇ ਸਨ ਇਹਨਾਂ ਨੇ।
ਖੂਹ ਦੇ ਨਾਲ ਹੀ ਮੋਢੀ ਸਾ- ਸਾਡੀ ਪੈਲੀ ਇੱਕ ਹੁੰਦੀ ਸੀ।
ਹਾਂ, ਹਾਂਜੀ। ਉਹ ਇਹ ਜਦੋਂ ਆਪਣਾ ਘਰ ਇੰਨੀ ਦੂਰ ਸੀ ਨਾ ਖੂਹ, ਤੇ ਉੱਥੇ ਦਾਰੂ ਦੂਰੂ ਵੀ ਕੱਢ ਲੈਂਦੇ ਹਨ, ਪੀ ਲੈਂਦੇ ਹਨ। ਤੇ ਕੁੱਜੇ ਰੱਖੇ ਸਨ ਇਹਨਾਂ ਆਪਣੇ ਆਲੇ ਬਣਾ ਕੇ ਨਾ ਕਿ ਜੰਦਰੀ ਲਾ ਲੈਣੀ ਤੇ ਘਿਓ ਰੱਖਣਾ ਉਹਦੇ ਵਿੱਚ। ਉਹ ਘਰੋਂ ਨਹੀਂ ਲੈਣਾ ਤੇ ਉੱਥੋਂ ਹੀ ਖਾ ਲੈਣਾ।
ਖੂਹ ਤੇ ਹੀ।
ਹਾਂ। ਬਹਾਦਰ ਜਿਹੜਾ ਬਹਾਦਰ ਵੀ ਸ਼ੌਕੀਨ ਸੀ ਖਾਣ ਪੀਣ ਦਾ।
ਹਾਂ, ਲੜਾ ਲੜਾਕਾ ਵੀ ਬਹੁਤ ਸੀ।
ਤੇ ਲੜਾਕਾ ਵੀ ਬਹੁਤ ਸੀ। ਉਹਦੇ ਨਾਲ ਕੋਈ ਭਰਾ ਉਹਦਾ ਰਹਿ ਕੇ ਰਾਜੀ ਨਹੀਂ ਸੀ।
ਨਾ।
ਜਿੰਨੇ ਦਸ ਦਿਨ ਜਾਣਾ, ਬੁੱਢੇ ਰਹਿੰਦੇ ਹੁੰਦੇ ਹਨ ਉਹ ਦੂਜੇ ਖੂਹ ਤੇ। ਸੰਗਤ ਵਾਲੇ ਖੂਹ ਦਾ ਨਾਂ ਹੀ ਸੰਗਤ ਵਾਲਾ ਸੀ ਖੂਹ ਦਾ।
ਲੜਾਕੇ ਤੇ ਸਾਰੇ ਸੀ।
ਸਾਰਿਆਂ ਨਾਲ ਸਾਰਿਆਂ ਨਾਲੋਂ ਬਹੁਤਾ ਜਾਗਰ ਸੀ।
ਹਾਂ।
ਹਾਂ।
ਮਾਮ ਮਾ- ਨਹੀਂ ਨਹੀਂ, ਬ- ਇਹ ਮਾਮਾ ਇੰਦਰ ਸਿੰਘ ਸੀ ਨਾ,
ਨਹੀਂ, ਬਾਪੂ ਤੁਹਾਡਾ ਕੀ? ਬਾਪੂ ਸੁਦਾਗਰ। ਹਾਂ।
ਹਾਂ।
ਉਹਨੇ ਕਹਿਣਾ, ਜਾਗਰਾ, ਮੈਨੂੰ ਕਿਸੇ ਕੋਲ ਡਰ ਨਹੀਂ ਲੱਗਦਾ, ਪਰ ਤੇਰੇ ਕੋਲੋਂ ਡਰ ਲੱਗਦਾ ਵੀ ਇਹਨੇ ਕੋਈ ਨਾ ਕੋਈ ਸ਼ਰਾਰਤ ਕਰਨੀ ਹੈ ਤੇ ਫਿਰ ਛਿੱਤਰ ਸਾਨੂੰ ਖਾਣੇ ਪੈਣੇ ਨੇ, ਹੈ ਨਾ?
ਹਾਂ,
ਇਦਾਂ ਦਾ ਸੀ ਉਹ, ਬਹੁਤ ਸ਼ਰਾਰਤੀ ਸੀ।
ਸਾਡੇ ਘਰ ਵੀ ਜਾ ਕੇ ਇੱਕ ਵਾਰੀ ਪੰਗਾ ਲਿਆ ਸੀ ਉਹਨੇ।
ਅੱਛਾ।
ਫਿਰ ਮੈਂ ਫਿਰ ਬਾਪੂ ਨੇ ਉਹ ਨਿਕਲਦਾ ਨਹੀਂ ਸੀ, ਉਹਦੇ ਚਪੇੜ ਮਾਰਤੀ ਵੀ ਛੋਟਾ ਭਰਾ ਹੈ।
ਹਾਂ ਹਾਂ ਹਾਂ
ਤੇ ਉਹ ਲਾਗੇ ਜਿਹੜੇ ਮੁਸਲਮਾਨ ਸੀ, ਉਹਨਾਂ ਜਾ ਕੇ ਘਰ ਦੱਸਿਆ, ਸਾਰੇ ਕਿਰਪਾਨਾਂ ਕੱਢ ਲਿਆ।
ਹਾਂ ਹਾਂ
ਤੇ ਘਰ ਸਾਡਾ ਇੱਕ ਮੇਰਾ ਤਾਏ ਦਾ ਪੁੱਤਰ ਸੀ, ਇੱਕ ਮੇਰਾ ਬਾਪ ਸੀ।
ਹਾਂ
ਉਹ ਕਿੰਨੀ ਫੌਜ ਸੀ, ਗਲੀ 'ਚ ਗਾਲਾਂ ਕੱਢਣ, ਆ ਜਾਓ ਹੁਣ।
ਹਾਂ, ਗਲੀ ਗਾਂ ਇਹਨਾਂ ਦਾ ਘਰ ਇੱਧਰ ਸੀ ਤੇ ਗਲੀ ਜਾਂਦੀ ਹੁੰਦੀ ਗਾਂ ਸਿੱਧੀ, ਹੈ ਨਾ?
ਹਾਂ
ਜਾਂਦੀ ਨਾ।
ਹਾਂ। ਫਿਰ ਸਵੇਰੇ ਜਾ ਕੇ ਮੇਰੇ ਸਵੇਰੇ ਮੇਰੇ ਬਾਪੂ ਜਾ ਕੇ ਉਹ ਡੰਗਰ ਕੱਢਣ ਲੱਗਾ,
ਤੁਹਾਨੂੰ ਪਤਾ ਹੈ ਨਾਨਕੇ ਜਦੋਂ ਆਉਂਦੇ ਹੁੰਦੇ ਸੀ ਨਾਨਕਿਆਂ ਦਾ?
ਹਾਂ,
ਉੱਥੇ ਹੀ ਉਹਨਾਂ ਕੁੱਟ ਦਿੱਤਾ ਗੁੱਝੀਆਂ ਕਿਰਪਾਨਾਂ।
ਬਸ ਇਹ ਬੜਾ ਕੰਮ ਚੱਲਦਾ ਸੀ ਜੀ। ਹੁਣ ਲੋਕੀ ਸੁਧਰ ਗਏ ਨੇ। ਇਹ ਪਹਿਲੇ ਸਾਡੀ ਪੀੜ੍ਹੀ ਤੋਂ ਜਿਹੜੀ ਪਹਿਲੀ ਪੀੜ੍ਹੀ ਸੀ ਨਾ, ਉਹ ਇਹ ਬਹੁਤ ਕੰਮ ਕਰਦੀ ਸੀ ਮਾਰ ਕਟਾਈ ਦਾ, ਤੇ ਮੁੜ ਕੇ ਪਛਤਾਉਂਦੇ ਹੁੰਦੇ ਹਨ।
ਹੂੰ। ਤੇ ਬਹਾਦਰ ਸਿੰਘ ਵੀ ਚੰਗਾ ਲੜਾਕਾ ਸੀ, ਨਾਂ ਸੀ ਉਹਦਾ ਤਾਂ ਪਿੰਡ 'ਚ ਬਹਾਦਰ ਸਿੰਘ।
ਬਹਾਦਰ ਸਿੰਘ ਤੇ ਆ ਗਿਆ ਸੀ ਇੱਧਰ ਜੰਡਿਆਲੇ ਬੈਠੇ ਸਨ ਆਣ ਕੇ।
ਹੂੰ। ਅੱਛਾ ਜੀ।
ਉਹ ਫਿਰ ਪਰਾਂ ਚਲਾ ਗਿਆ ਆਪਣੇ ਸਹੁਰਿਆਂ ਵੱਲ, ਭੇਵੇ ਵੱਲ, ਮਾਰਕੰਡਾ।
ਤੇ ਹੁਣ ਜੰਡਿਆਲੇ ਕੌਣ ਬੈਠਾ ਹੈ?
ਹੈਂ?
ਜੰਡਿਆਲੇ ਲਾਲ ਸਿੰਘ ਦਾ ਪਰਿਵਾਰ ਬੈਠਾ ਹੈ?
ਜੰਡਿਆਲੇ ਨਹੀਂ ਹੁਣ ਕੋਈ ਵੀ,
ਲਾਲ ਸਿੰਘ, ਗੁਰਦਿਆਲ ਸਿੰਘ।
ਉਹ ਵੀ ਚਲੇ ਗਏ, ਰੱਬ ਨੂੰ ਪਿਆਰੇ ਹੋ ਗਏ ਨੇ ਸਾਰੇ।
ਤੇ ਉਹਦਾ ਪਰਿਵਾਰ ਤੇ ਹੋਣਾ।
ਉਹਦਾ ਪਰਿਵਾਰ ਹੈਗਾ ਮਾਛੀਵਾੜੇ ਦੇ ਕੋਲ ਛੌੜੀਆਂ ਪਿੰਡ, ਉਹ ਛੌੜੀਆਂ ਰਹਿੰਦੇ ਨੇ।
ਅੱਛਾ ਜੀ।
ਲਾਲ ਸਿੰਘ ਦੇ ਪਰਿਵਾਰ ਦੱਸਦੇ ਨੇ, ਉਹ ਛੌੜੀਆਂ ਇਹਦੇ ਕੋਲ, ਇਹ ਮਾਛੀਵਾੜੇ ਦੇ ਕੋਲ ਉੱਥੇ ਰਹਿੰਦੇ ਨੇ।
ਅੱਛਾ,
ਉੱਥੋਂ ਵੇਚ ਆਏ ਨੇ ਜ਼ਮੀਨ ਜੰਡਿਆਲੇ ਤੋਂ।
ਜਿੰਦੇ ਵਾਲੇ ਆ।
ਹਾਂ। ਤੇ ਹੁਣ ਮੁੰਡੇ ਵੀ ਚਲੇ ਗਏ ਨੇ ਉਹਦੇ, ਉਹ ਵੀ ਚਲੇ ਗਏ, ਮੁੰਡੇ ਵੀ ਸਾਰੇ ਮਰ ਗਏ ਨੇ, ਜਾਂ ਹੁਣ ਪੋਤਰੇ ਪਾਤਰੇ ਨੇ
ਹਾਂ,
ਉਹ। ਤੇ ਇੱਥੇ ਰਹਿੰਦਾ ਸਦਾਗਰ ਰਿਹਾ ਸਾਡੇ ਕੋਲ ਇੱਥੇ।
ਉਹ ਕਰ ਗੁਰਦਿਆਲ ਇੱਕ ਵਾਰ ਗਿਆ ਸੀ ਉੱਥੇ ਸਾਡੇ ਕੋਲ ਬੱਚੀ।
ਆਹੋ ਆਹੋ। ਤੇ
ਬਾਪੂ ਸਰਦਾਰ ਦੀ ਦੱਸਦੇ ਵੀ।
ਇਹ ਇੱਕ ਰਹਿੰਦਾ ਹੁੰਦਾ ਸਾਡੇ ਕੋਲ ਸਦਾਗਰ। ਇਹਨਾਂ ਦੀ ਆਪੇ ਚ ਬਣਦੀ ਆ ਨਹੀਂ ਸੀ ਨਾ, ਬਣਦੀ ਨਹੀਂ ਭਰਾਵਾਂ ਭਰਾਵਾਂ ਦੀ।
ਹਾਂ ਹਾਂ।
ਉਥੋਂ ਜ਼ਮੀਨ ਵੇਚੀ ਨਾ, ਆਹ ਹਰਿਆਣੇ ਲਈ ਸੀ ਉਹਨਾਂ ਨੇ। ਹਰਿਆਣੇ ਮਹੰਤਾਂ ਦਾ ਡੇਰਾ ਹੈ ਨਾ, ਮਹੰਤਾਂ ਦੇ ਡੇਰੇ ਦੇ ਨਾਲ ਹੀ। ਤੇ ਉਹ ਰੱਬ ਤੁਹਾਡਾ ਭਲਾ ਕਰੇ, ਆ ਗਿਆ ਇੱਥੇ। ਇੱਥੇ ਵੀ ਸ਼ਰਾਬ ਪੀਣੀ ਉੱਦਾਂ ਹੀ।
ਬਹਾਦਰ ਨੇ ਸੁਦਾਗਰ।
ਬਸ ਨਹੀਂ, ਸਦਾਗਰ ਨੇ ਬਹਾਦਰ ਤੇ ਚਲਾ ਗਿਆ ਨਾ ਉਧਰ। ਕੋਈ ਨਾ ਕੋਈ ਪੰਗਾ ਇਹਨੇ ਜਿੱਦਣ ਸ਼ਰਾਬ ਪੀਣੀ ਹੈ, ਕੋਈ ਮੱਝ ਵੇਚਣੀ ਹੈ ਜਾਂ ਕੋਈ ਹੋਰ ਚੀਜ਼ ਕਿਸੇ ਤਰ੍ਹਾਂ ਹੀ ਉਹਦੀ ਖੁਸ਼ੀ ਮਨਾਣੀ ਮਨਾਣੀ ਹੈ ਦਾਰੂ ਪੀ ਕੇ, ਤੇ ਕੋਈ ਨਾ ਕੋਈ ਆਪਣਾ ਨੁਕਸਾਨ ਵੀ ਕਰਨਾ।
ਹਾਂ।